ਜੀ।
ਕਦੇ ਕਿਸੇ ਤੇ ਮੈਂ ਤਾਂ ਲੋਕਾਂ ਨੂੰ ਵੀ ਕਹਿਣਾ ਹੁੰਦਾ ਵੀ ਇਹ ਤਾਂ ਚਾਰ ਕੁ ਦਿਨਾਂ ਦਾ ਰੌਲਾ ਹੁੰਦਾ, ਆਉਂਦੇ ਨੇ ਪਿੰਗੇ ਟੇਢੇ। ਮੈਨੂੰ ਕਈ ਕਹਿਣਗੇ ਫੇਮ ਭਾਲਦਾ, ਮੈਂ ਕਿਹਾ ਫੇਮ ਪਰਮਾਤਮਾ ਦੇਣ ਵਾਲਾ, ਕੌਣ ਕਿਸੇ ਨੂੰ ਫੇਮ ਦੇ ਸਕਦਾ ਹੁੰਦਾ। ਠੀਕ ਆ, ਆਪਦੇ ਦਮ ਦੇ ਉੱਤੇ ਜਿਹੜਾ ਕੁਛ ਕੀਤਾ ਉਹ ਆਪਦੇ ਕਲਾ ਦੇ ਉੱਤੇ ਆਪਦੇ ਗਾਣਿਆਂ ਦੇ ਨਾਲ ਹੁਣ ਤੱਕ ਇੱਥੇ ਪਹੁੰਚੇ ਆ।
ਹੂੰ
ਤੇ ਉਹ ਕਹਿੰਦੇ ਨਾ ਜਾਂ ਜਾਂ ਤੀਰ ਕਹਿੰਦੇ ਉੱਡਿਆ ਫਿਰਦਾ ਜੀ, ਹੁਣ ਦੇਖੋ ਕਿਹਦੀ ਵਾਰੀ ਆ। ਉਹ ਸੁਨੰਦਾ ਤੋਂ ਬਾਅਦ ਦੇ ਵਿੱਚ ਉਹਨੂੰ Sonia Mann ਉਹਨੂੰ ਉੱਡ ਉੱਡ ਕੇ ਛਾਲਾਂ ਮਾਰਦੀ ਸੀ, ਸ਼ਾਇਦ ਮੇਰੇ ਹੱਥ 'ਚ ਆ ਜੇ ਉਹ।
ਹੂੰ
ਹੁਣ ਮੇਰੇ ਨਾਲ Sonia Mann ਦਾ ਕੋਈ ਗੱਲਬਾਤ ਨਹੀਂ, ਨਾ ਮੈਂ ਨਾ ਮੇਰਾ ਕੋਈ ਉਹਦੇ ਨਾਲ ਰਿਸ਼ਤਾ ਕੰਮ ਦੇ ਪ੍ਰਤੀ ਆ, ਨਾ ਵੈਸੇ ਆ ਕੋਈ।
ਹੂੰ ਜੀ।
ਉਹ ਕਿਸੇ ਇੰਟਰਵਿਊ 'ਚ ਦੇ ਕਹਿ ਰਹੀ ਆ, ਕਹਿੰਦੀ ਸ਼ੁਕਰ ਕਰੇ ਸੰਗਦਿਲ, ਸ਼ੁਕਰ ਕਰੇ ਵੀ ਸੁਨੰਦਾ ਨੇ ਉਹਦਾ ਗਾਣਾ ਗਾ ਤਾ, ਭਾਗਾਂ ਵਾਲਾ ਸਮਝੇ ਸੰਗਦਿਲ।
ਹੂੰ
ਠੀਕ ਹੈ ਜੀ। ਹੁਣ ਮੈਨੂੰ ਉੱਥੇ ਗੁੱਸਾ ਆਇਆ ਵੀ ਤੈਨੂੰ ਕੀ ਪਤਾ ਵੀ ਤੂੰ ਕੌਣ ਆ, ਵਿੱਚ ਸੱਦੀ ਨਾ ਬੁਲਾਈ ਮੈਂ ਲਾੜੇ ਦੀ ਤਾਈ। ਵੀ ਸੰਗਦਿਲ ਕਿੰਨਾ ਕੁ ਲੱਕੀ ਆ ਜਾਂ ਸੁਨੰਦਾ ਲੱਕੀ ਆ, ਇਹ ਤਾਂ ਲੋਕ ਜਾਣਦੇ ਆ ਨਾ।
ਹੂੰ ਜੀ।